ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਤੁਸੀਂ ਇੱਥੇ ਆਏ ਸਾਡੇ ਕੋਲ ਟਾਂਡਾ ਰਾਮ ਸਹਾਏ, ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ 'ਚ।
ਆਇਆ ਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਮੇਰੇ ਕੋਲ ਕੀ ਲੈਣ ਵਾਸਤੇ ਆਏ ਸੀ?
ਮੈਂ ਗੋਡਿਆਂ ਦੀ ਦਵਾਈ ਲੈਣ ਆਇਆ।
ਹਾਂਜੀ?
ਗੋਡਿਆਂ ਦੀ ਦਵਾਈ ਲੈਣ ਆਇਆ ਸੀ।
ਗੋਡੇ ਦੁਖਦੇ ਹਨ?
ਗੋਡੇ ਦੁਖਦੇ ਸੀ।
ਅੱਛਾ, ਤੇ ਜਦੋਂ ਹੁਣ ਤੁਹਾਡਾ ਇਲਾਜ ਕੀਤਾ, 10 ਕੁ ਮਿੰਟ ਲੱਗੇ ਹੋਣਗੇ ਤੁਹਾਨੂੰ। ਕਿੰਨੇ ਕੁ ਮਿੰਟ ਲੱਗੇ ਆ?
ਬਸ 10 ਕੁ ਮਿੰਟ ਲਾਏ।
10 ਕੁ ਮਿੰਟ ਲੱਗੇ ਆ। ਹੁਣ ਤੁਹਾਨੂੰ ਬਾਹਰੋਂ ਵੀ ਘੁੰਮਣ ਘਾਮਣ ਲਈ ਆਖਿਆ ਵੀ ਘੁੰਮ ਕੇ ਆਓ, ਚੈੱਕ ਕਰਕੇ ਆਓ।
ਹਾਂਜੀ।
ਹੁਣ ਤੁਹਾਡੇ ਗੋਡੇ?
ਠੀਕ ਹੈ, ਠੀਕ ਹੈ।
ਠੀਕ ਆ ਗੋਡੇ?
ਕਾਫੀ ਠੀਕ।
ਹੁਣ ਠੀਕ ਆ ਨਾ ਗੋਡੇ?
ਹਾਂਜੀ, ਹਾਂਜੀ।
ਦਰਦ ਹਟ ਗਈ ਆ ਤੁਹਾਡੀ? ਅੱਛਾ, ਚਲੋ ਠੀਕ ਆ। ਆਹ ਭੈਣ ਦੇ ਲੱਗੀ ਸੀ ਬੈਲਟ, ਭੈਣ ਤੂੰ ਵੀ ਦੱਸ ਦੀਂ ਮਾੜਾ ਜਿਹਾ।
ਹਾਂਜੀ।
ਇੱਧਰ ਕਰਿਓ ਧਿਆਨ। ਬੈਲਟ ਲੱਗੀ ਆ ਤੁਹਾਡੇ?
ਹਾਂਜੀ।
ਤੁਹਾਡੀ ਬੈਲਟ ਜਿਹੜੀ ਆ ਹੁਣ ਲਾਹੀ ਆ।
ਹਾਂਜੀ।
ਤੇ ਤੁਸੀਂ ਘੁੰਮ ਘਾਮ ਕੇ ਬਾਹਰੋਂ ਆਏ ਜੇ, ਤੁਹਾਨੂੰ ਕਿੰਨਾ ਕੁ ਮਹਿਸੂਸ ਹੋਇਆ ਵੀ ਮੈਂ ਠੀਕ ਆ?
ਮੈਨੂੰ ਕਾਫੀ ਫਰਕ ਲੱਗਾ।
ਹਾਂਜੀ?
ਕਾਫੀ ਫਰਕ ਲੱਗਾ।
ਕਾਫੀ ਫਰਕ ਲੱਗਾ ਨਾ ਤੁਹਾਨੂੰ ਵੀ ਠੀਕ ਜੇ?
ਹਾਂਜੀ, ਹਾਂਜੀ।
ਠੀਕ ਆ, ਚਲੋ ਭਲਾ ਹੋ ਜੇ ਤੁਹਾਡਾ। ਮਿੰਟੋ ਮਿੰਟੀ ਇਲਾਜ ਹੋ ਰਹੇ ਆ ਵੈਦ ਬਾਬਾ ਤਿਆਗੀ ਜੀ ਵੱਲੋਂ, ਪਿੰਡ ਮੱਤੇ ਨੰਗਲ, ਫਤਿਹਗੜ੍ਹ ਚੂੜੀਆਂ ਤੋਂ ਅਜਨਾਲਾ ਰੋਡ ਤੇ। ਸਾਡੇ ਵੱਲੋਂ ਪਿੰਡ ਪਿੰਡ ਪਹੁੰਚ ਕਰਕੇ ਸੰਗਤਾਂ ਦੇ ਭਲੇ ਵਾਸਤੇ ਕੈਂਪ ਲਾਏ ਜਾਂਦੇ ਆ। ਅੱਜ ਵੀ ਇੱਥੇ ਟਾਂਡਾ ਰਾਮ ਸਹਾਏ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਕੈਂਪ ਲਾਇਆ ਵਾ। ਉੱਥੇ ਅੱਜ ਇਸ ਕੈਂਪ ਵਿੱਚ ਮਰੀਜ਼ਾਂ ਦਾ ਭਲਾ ਹੋ ਰਿਹਾ, ਬੈਲਟਾਂ ਵਾਲਿਆਂ ਦੀ ਬੈਲਟ ਲੱਥ ਰਹੀ ਆ, ਗੋਡਿਆਂ ਦੇ ਗੋਡੇ ਠੀਕ ਹੋ ਰਹੇ ਆ। ਤੁਸੀਂ ਭੈਣ ਜੀ ਕਰਾਇਆ, ਤੁਹਾਨੂੰ ਕਿੰਨਾ ਕੁ ਫਰਕ ਪਿਆ?
ਫਰਕ ਹੈ ਬਾਬਾ ਜੀ, ਅੱਗੇ ਨਾਲੋਂ ਫਰਕ ਹੈ।
ਅੱਗੇ ਨਾਲੋਂ ਫਰਕ ਪੈ ਗਿਆ ਨਾ? ਹਾਂਜੀ, ਚਲੋ ਭਲਾ ਹੋ ਗਿਆ ਤੁਹਾਡਾ ਵੀ, ਗੁਰੂ ਮਹਾਰਾਜ ਭਲਾ ਕਰੇ। ਹਾਂਜੀ ਭੈਣ ਜੀ, ਤੁਸੀਂ ਦੱਸੋ।
ਬਾਬਾ ਜੀ, ਫਰਕ ਆ ਅੱਗੇ।
ਤੁਸੀਂ ਸਰਵਾਈਕਲ ਦਾ ਕਰਾਇਆ?
ਹਾਂਜੀ, ਸਰਵਾਈਕਲ ਦਾ।
ਠੀਕ ਆ?
ਹਾਂਜੀ, ਠੀਕ ਆ।
ਠੀਕ ਆ, ਆਰਾਮ?
ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ।
ਬਹੁਤ ਜ਼ਿਆਦਾ ਫਰਕ ਹੈ, ਆਰਾਮ ਹੈ ਨਾ ਹੁਣ? ਚਲੋ ਭਲਾ ਹੋ ਜੇ। ਹਾਂਜੀ ਭੈਣ ਜੀ, ਤੁਸੀਂ?
ਹਾਂਜੀ ਬਾਬਾ ਜੀ, ਹੋ ਗਏ ਹੁਣ ਅੱਗੇ ਨਾਲੋਂ।
ਹਾਂਜੀ?
ਅੱਗੇ ਨਾਲੋਂ ਫਰਕ ਪਿਆ ਕਾਫੀ।
ਅੱਗੇ ਨਾਲੋਂ ਫਰਕ ਪੈ ਗਿਆ ਕਾਫੀ?
ਹਾਂਜੀ ਬਾਬਾ।
ਕਿੰਨਾ ਕੁ ਟਾਈਮ ਲੱਗਾ?
ਨਹੀਂ ਬਾਬਾ ਜੀ, ਹੁਣ ਤਾਂ
ਪੰਜ, ਨਹੀਂ, ਕਿੰਨੇ ਕੁ ਮਿੰਟ ਲੱਗੇ ਹਨ?
ਨਹੀਂ, ਥੋੜਾ ਹੀ ਟਾਈਮ ਹੀ ਲੱਗਾ।
ਹਾਂਜੀ।
10 ਕੁ ਮਿੰਟ ਤੱਕ ਹੀ।
10 ਕੁ ਮਿੰਟ ਤੱਕ ਤੁਹਾਨੂੰ ਆਰਾਮ ਆ ਗਿਆ।
ਹਾਂਜੀ।
ਇਹ ਬੇਨਤੀ ਕਰ ਰਹੇ ਹਾਂ ਗੁਰੂ ਕੇ ਪਿਆਰਿਓ ਸੰਗਤਾਂ ਨੂੰ, ਭਈ ਸਾਡੇ ਵੱਲੋਂ ਬੇਨਤੀ ਆ ਸਮੁੱਚੀਆਂ ਸੰਗਤਾਂ ਨੂੰ ਕਿ ਵੈਦ ਬਾਬਾ ਤਿਆਗੀ ਜੀ ਲੰਗਰਾਂ ਵਾਲੇ, ਵੈਦ ਬਾਬਾ ਤਿਆਗੀ ਜੀ ਲੰਗਰਾਂ ਵਾਲੇ, ਸਾਡੇ ਵੱਲੋਂ ਧੀਆਂ ਦੇ ਵਿਆਹ ਹਰ ਮਹੀਨੇ ਮੁਫਤ ਕੀਤੇ ਜਾਂਦੇ ਆ। ਵੱਡੇ ਵੱਡੇ ਸਾਲਾਨਾ ਜੋੜ ਮੇਲਿਆਂ 'ਚ ਲੰਗਰ ਲਾਏ ਜਾਂਦੇ ਆ। ਸਾਡੇ ਵੱਲੋਂ ਪਿੰਡੋ ਪਿੰਡ ਪਹੁੰਚ ਕਰਕੇ ਕੈਂਪ ਲਾ ਕੇ ਸੰਗਤਾਂ ਦਾ ਭਲਾ ਕੀਤਾ ਜਾਂਦਾ। ਜਿਹੜਾ ਸਰਵਾਈਕਲ ਆ, ਉਹ 2 ਤੋਂ 3 ਮਿੰਟ ਵਿੱਚ ਬਿਲਕੁਲ ਮਰੀਜ਼ ਨੂੰ ਠੀਕ ਤੇ ਤੰਦਰੁਸਤ ਕਰ ਦਿੱਤਾ ਜਾਂਦਾ। ਗੁਰੂ ਰਾਮਦਾਸ ਕਿਰਪਾ ਕਰਦੇ ਪਏ ਆ। ਗੋਡੇ ਵੀ ਜਿਹੜੇ ਉਹ 10-15 ਮਿੰਟ ਵਿੱਚ ਠੀਕ ਹੋ ਜਾਂਦੇ ਆ। ਗੁਰੂ ਮਹਾਰਾਜ ਦੀ ਕਿਰਪਾ ਵਾ। ਗੋਡੇ, ਡਿਸਕ, ਜੋ ਵੀ ਨੁਕਸ ਆ, ਜਿਨ੍ਹਾਂ ਦੇ ਬੈਲਟਾਂ ਲੱਗੀਆਂ, ਉਹਨਾਂ ਦੀਆਂ ਬੈਲਟਾਂ ਲੁਹਾਈਆਂ ਜਾਂਦੀਆਂ ਨੇ। ਤੇ ਗੁਰੂ ਕੇ ਪਿਆਰਿਓ, ਗੁਰੂ ਰਾਮਦਾਸ ਦੀ ਕਿਰਪਾ ਸਦਕਾ ਇਹਨਾਂ ਸੰਗਤਾਂ ਦਾ ਭਲਾ ਹੋ ਰਿਹਾ। ਸਾਡੇ ਮਿਲਣ ਵਾਸਤੇ ਆਪ ਜੀ ਨੂੰ ਬੇਨਤੀ ਆ ਕਿ 9781235630, 9781235630, ਪਿੰਡ ਮੱਤੇ ਨੰਗਲ, ਫਤਿਹਗੜ੍ਹ ਚੂੜੀਆਂ ਤੋਂ ਅਜਨਾਲਾ ਰੋਡ ਤੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਸੋ ਬੇਨਤੀ ਕਰਦੇ ਹਾਂ, ਕੋਈ ਵੀ ਦੁਖੀਆ ਹੋਵੇ, ਉਹ ਸਾਡੇ ਤੱਕ ਪਹੁੰਚ ਕਰਕੇ ਆਪਣੇ ਦੁੱਖ ਨੂੰ ਨਿਵਰਤ ਕਰਾ ਸਕਦਾ ਏ। ਅਸੀਂ ਮਨੁੱਖਤਾ ਦੇ ਭਲੇ ਵਾਸਤੇ, ਮਨੁੱਖਾਂ ਨੂੰ ਅਸੀਂ ਬਿਮਾਰੀਆਂ ਤੋਂ ਮੁਕਤ ਕਰਾਉਣ ਵਾਸਤੇ ਯਤਨ ਕਰਦੇ ਆ ਰਹੇ ਹਾਂ। ਕੋਈ ਲੋੜਵੰਦ ਪਰਿਵਾਰ ਹੋਵੇ, ਕਿਸੇ ਨੂੰ ਕੰਬਲ, ਬੂਟ, ਜਰਸੀ ਆਦਿ ਦੀ ਲੋੜ ਹੋਵੇ, ਉਹਦੇ ਮੁਤਾਬਕ ਅਸੀਂ ਚੈੱਕ ਕਰਾਂਗੇ ਕਿ ਇਹਨਾਂ ਨੂੰ ਰਾਸ਼ਨ ਦੀ ਵੀ ਲੋੜ ਆ। ਕੋਈ ਗਰੀਬ ਮਾਤੜ ਆ, ਉਹਦੇ ਕੋਲ ਕੋਈ ਆਮਦਨ ਦਾ ਸਾਧਨ ਕੋਈ ਨਹੀਂ ਹੈਗਾ, ਉਹਦੇ ਬਾਰੇ ਵੀ ਅਸੀਂ ਉਹਨਾਂ ਦਾ ਭਲਾ ਕਰਨ ਵਾਸਤੇ ਉਹਨਾਂ ਨੂੰ ਰਾਸ਼ਨ ਵਗੈਰਾ ਦੇ ਸਕਦੇ ਹਾਂ। ਅਸੀਂ ਬੇਨਤੀ ਕਰ ਰਹੇ ਹਾਂ, ਕੋਈ ਵੀ ਦੁਖੀਆ ਹੋਵੇ, ਉਹ ਵੈਦ ਬਾਬਾ ਤਿਆਗੀ ਜੀ ਨੂੰ ਮਿਲ ਕੇ ਆਪਣੀ ਜ਼ਿੰਦਗੀ ਦਾ ਭਲਾ ਕਰਵਾ ਸਕਦਾ ਏ। ਕਿਰਪਾ ਸਾਰੀ ਤਿਆਗੀ ਜੀ ਤੇ ਗੁਰੂ ਰਾਮਦਾਸ ਜੀ ਦੀ ਆ। ਗੁਰੂ ਰਾਮਦਾਸ ਕਿਰਪਾ ਕਰਨ ਦੇ ਸੰਗਤਾਂ ਦੇ ਉੱਤੇ। ਮੈਨੂੰ ਇੱਕ ਉਹਨਾਂ ਨੇ ਅੱਗੇ ਤੋਰ ਕੇ ਸਹਾਰਾ ਬਣਾਇਆ ਵਾ ਕਿ ਤੇਰੇ ਕੋਲੋਂ ਇਹ ਸੇਵਾ ਜਿਹੜੀ ਆ ਉਹ ਸੰਗਤ ਦੀ ਕਰਾਉਣੀ ਆ। ਇਸ ਕਰਕੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਤੁਹਾਡੇ ਭਲੇ ਵਾਸਤੇ ਬੇਨਤੀ ਕਰ ਰਹੇ ਹਾਂ, ਕੋਈ ਵੀ ਦੁਖੀਆ ਕਿਸੇ ਬਿਮਾਰੀ ਦਾ ਵੀ ਆ, ਉਹ ਸਾਡੇ ਤੱਕ ਪਹੁੰਚੋ, ਗੁਰੂ ਰਾਮਦਾਸ ਭਲਾ ਕਰਨ। ਸਾਰਿਆਂ ਦਾ ਧੰਨਵਾਦ, ਸਤਿਕਾਰ, ਫਤਿਹ ਬੁਲਾਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।